ਹਾਂਜੀ ਬਾਈ ਜੀ, ਆਪਣਾ ਕੀ ਨਾਮ ਆ?
ਕਪਿਲ ਕੁਮਾਰ ਜੀ।
ਜੋਰ ਨਾਲ।
ਕਪਿਲ ਕੁਮਾਰ ਜੀ।
ਕਿੱਥੋਂ ਆਏ ਆ?
ਅਸੀਂ ਲੁਧਿਆਣੇ ਤੋਂ ਜੀ।
ਇੱਕ ਅਹੁਦੇਦਾਰ ਆ ਪਾਰਟੀ ਦੇ?
ਹਾਂਜੀ।
ਇਹ ਤੁਸੀਂ ਬੀਐਸਪੀ ਨੂੰ ਕਿਉਂ ਵੋਟ ਪਾਉਂਦੇ ਆ?
ਬੀਐਸਪੀ ਸਾਡੀ ਮਾਂ ਪਾਰਟੀ ਹੈ ਜੀ। ਸਾਡੇ ਮਹਾਂ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਇਸ ਦੇ ਵਿੱਚ ਉਹਨਾਂ ਦੀ ਸੋਚ ਤੇ ਚੱਲਦੇ ਅਸੀਂ।
ਬਾਕੀ ਨਹੀਂ? ਇਹ ਬਾਕੀ ਨਹੀਂ ਮਾਂ ਪਾਰਟੀ ਵਾਲਾ ਕੰਮ ਕਰਦੇ?
ਬਿਲਕੁਲ।
ਕਿਉਂ ਨਹੀਂ ਕਰਦੇ? ਕੀ ਉਹਨਾਂ 'ਚ ਮਾੜ ਵਾ?
ਵਾ- ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਨਹੀਂ, ਦੱਸੋ ਸਹੀ।
ਪਰ ਸਾਨੂੰ- ਸਾਨੂੰ ਆਪਣਾ ਪਤਾ ਆ।
ਕਿਉਂਕਿ ਜੀ ਜੋ ਬਹੁਜਨ ਸਮਾਜ ਪਾਰਟੀ ਆ, ਇਹ ਸੰਵਿਧਾਨ ਦੇ ਹੱਕ 'ਚ ਗੱਲ ਕਰਦੀ ਆ ਔਰ ਜੋ ਬਾਕੀ ਪਾਰਟੀਆਂ, ਇਹ ਕਾਫੀ ਹੱਦ ਤੱਕ ਸੰਵਿਧਾਨ ਦੇ ਵਿਰੋਧ 'ਚ ਹੀ ਕੰਮ ਕਰਦੀਆਂ ਵਾ।
ਹਾਂਜੀ ਠੀਕ ਹੈ ਜੀ।
ਹਾਂਜੀ।
ਤੁਹਾਨੂੰ ਦੋ ਰੁਪਏ ਕਿਲੋ ਕਣਕ ਦਿੰਦੇ ਆ, ਆਟਾ ਦਾਲਾਂ ਦੀਆਂ ਸਸਤੀਆਂ ਦਿੰਦੇ ਆ, ਰਿਜ਼ਰਵੇਸ਼ਨ ਦਿੰਦੇ ਪਾਰਟੀਆਂ, ਫਿਰ ਵੀ ਮਾੜੀਆਂ?
ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀਗੇ ਕਿ ਸਾਨੂੰ ਕਣਕ ਜਾਂ ਆਟੇ ਦੀ ਲੋੜ ਨਹੀਂ। ਜੇ ਸਾਡਾ ਰਾਜ ਆ ਜਾਂਦਾ ਵਾ, ਜੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਵਾ, ਜੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਤਾਂ ਅਸੀਂ ਆਟਾ ਦੋ ਰੁਪਏ ਕਿਲੋ ਛੱਡੋ, ਅਸੀਂ ਦੋ ਸੌ ਰੁਪਏ ਕਿਲੋ ਵੀ ਖਰੀਦ ਲਵਾਂਗੇ। ਸੋ ਲੋਕਾਂ ਨੂੰ ਰੋਜ਼ਗਾਰ ਔਰ ਪੈਸਾ ਆਉਣਾ ਚਾਹੀਦਾ ਵਾ, ਲੋਕਾਂ 'ਚ ਖੁਸ਼ਹਾਲੀ ਆਣੀ ਚਾਹੀਦੀ ਆ। ਦੋ ਰੁਪਏ ਕਿਲੋ ਕਣਕ ਨਾਲ ਖੁਸ਼ਹਾਲੀ ਨਹੀਂ ਆ ਰਹੀ ਹੈਗੀ।
ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਬਲਵਿੰਦਰ ਕੋਚ, ਲੁਧਿਆਣੇ ਤੋਂ।
Thank you ਜੀ, thank you ਜੀ।
ਕੁਝ ਦੇ ਰਹੀਆਂ ਪਾਰਟੀਆਂ, ਸਭ ਕੁਝ ਦੇ ਰਹੀਆਂ, ਸਿਰਫ ਰਾਜ ਨਹੀਂ ਦੇ ਰਹੀਆਂ। ਉਹ ਕਹਿੰਦੇ ਸਾਰਾ ਕੁਝ ਲੈ ਲਓ, ਰਾਜ ਨਾ ਲਓ, ਕਿਉਂਕਿ ਸਾਨੂੰ ਹਜੇ ਤੱਕ ਰਾਜ ਦਾ ਚਸਕਾ ਨਹੀਂ ਪਿਆ। ਜਿੱਦਾਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ, ਜਿਸ ਦਿਨ ਮੇਰੇ ਸਮਾਜ ਨੂੰ ਰਾਜ ਦਾ ਚਸਕਾ ਪੈ ਜਾਊਗਾ ਤਾਂ ਵੋਟਾਂ ਨਹੀਂ ਪੈਣਗੀਆਂ, ਉਹਨਾਂ ਨੇ ਇੱਦਾਂ ਹੀ ਰਾਜ ਲੈ ਲੈਣਾ ਆਪਣਾ। ਹਜੇ ਤੱਕ ਸਾਡੇ ਲੋਕਾਂ ਨੂੰ ਰਾਜ ਦਾ ਚਸਕਾ ਨਹੀਂ ਪਿਆ।
Thank you ਜੀ, thank you ਜੀ।
ਧੰਨਵਾਦ ਜੀ, ਜੈ Bhim, ਜੈ ਭਾਰਤ।
Thank ਹਾਂਜੀ ਭੈਣ ਜੀ, ਕਿੱਥੋਂ ਆ ਜੀ? ਹਾਂਜੀ।
ਲੁਧਿਆਣੇ ਤੋਂ। ਹਾਂਜੀ।
ਅਹ, ਵੋਟ ਕਿਹਨੂੰ ਪਾਉਂਦੇ ਆ ਤੁਸੀਂ?
ਹਾਥੀ ਨੂੰ ਜੀ, ਪਹਿਲਾਂ ਵੀ ਤਾਂ ਹੁਣ ਵੀ ਹਾਥੀ ਨੂੰ ਪਾਵਾਂਗੇ।
ਕਿਉਂ ਪਾਉਂਦੇ ਹਾਥੀ ਨੂੰ?
ਬਸ ਸਾਡੀ ਪਾਰਟੀ ਵਧੀਆ।
ਹੈ ਜੀ?
ਵਧੀਆ ਵਾ ਸਾਨੂੰ।
ਵਧੀਆ ਪਾਰਟੀ ਲੱਗਦੀ ਆ?
ਹਾਂਜੀ।
ਅੱਛਾ ਜੀ, ਹੋਰ ਨਹੀਂ ਵਧੀਆ ਪਾਰਟੀਆਂ ਲੱਗਦੀਆਂ?
ਨਹੀਂ, ਬਸ ਸਾਨੂੰ ਹੱਥ ਵੀ ਸ਼ੁਰੂ ਤੋਂ।
ਤੁਹਾਨੂੰ ਆਟਾ ਦਾਣਾ ਸਭ ਕੁਝ ਫ੍ਰੀ ਦਿੰਦੇ, ਰਿਜ਼ਰਵੇਸ਼ਨ ਦਿੰਦੇ ਆ।
ਨਹੀਂ, ਸਾਨੂੰ ਬਸ ਹੱਥ ਸਹੀ ਆ, ਸਾਨੂੰ ਲੋੜ ਨਹੀਂ।
ਅੱਛਾ, thank you.